GDB TV ਤੇ ਤੁਹਾਡਾ ਸਵਾਗਤ ਹੈ। ਗਿੱਦੜਬਾਹਾ ਵਿੱਚ ਕਾਂਗਰਸ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ, ਜਦੋਂ ਕਾਂਗਰਸ ਦੇ ਮੌਜੂਦਾ ਕੌਂਸਲਰ ਪ੍ਰੇਮ ਕੁਮਾਰ ਆਪਣੇ ਪਰਿਵਾਰ ਅਤੇ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਨੂੰ ਅਲਵਿਦਾ ਆਖਦੇ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਲਈ ਹਲਕਾ ਗਿੱਦੜਬਾਹਾ ਦੇ ਇੰਚਾਰਜ ਅਤੇ ਚੇਅਰਮੈਨ ਮਾਰਕੀਟ ਕਮੇਟੀ ਗਿੱਦੜਬਾਹਾ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨਾਲ ਬਲਾਕ ਪ੍ਰਧਾਨ ਐਡਵੋਕੇਟ ਹਰਦੀਪ ਸਿੰਘ ਭੰਗਾਲ, ਟਰੱਕ ਯੂਨੀਅਨ ਦੇ ਪ੍ਰਧਾਨ ਕਿਰਨਪਾਲ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਆਪਣੇ ਸੰਬੋਧਨ ਵਿੱਚ ਪ੍ਰਿਤਪਾਲ ਸ਼ਰਮਾ ਨੇ ਕਿਹਾ ਕਿ ਇਹ ਸਭ ਤੋਂ ਛੋਟੀ ਉਮਰ ਦੀ ਪਾਰਟੀ ਹੈ ਆਮ ਆਦਮੀ ਪਾਰਟੀ, ਜੋ ਨੈਸ਼ਨਲ ਪਾਰਟੀ ਬਣੀ, ਕਿਉਂਕਿ ਇਸ ਪਾਰਟੀ ਵਿੱਚ ਆਮ ਲੋਕਾਂ ਦਾ ਬਣਦਾ ਮਾਣ ਸਤਿਕਾਰ ਕੀਤਾ ਜਾਂਦਾ ਹੈ। ਇਹ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਉਹਨਾਂ ਕਿਹਾ ਕਿ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਸਾਡੀ ਪਾਰਟੀ, ਸਾਡੇ ਪਰਿਵਾਰ ਵਿੱਚ ਹੋਰ ਵਾਧਾ ਹੋਇਆ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬੇਹੱਦ ਖੁਸ਼ ਹਨ। ਉਹਨਾਂ ਕਿਹਾ ਕਿ ਪ੍ਰੇਮ ਕੁਮਾਰ ਨੂੰ ਉਹਨਾਂ ਦੇ ਰੁਤਬੇ ਮੁਤਾਬਕ ਪਾਰਟੀ ਵਿੱਚ ਪੂਰਾ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ।
ਮੈਨੂੰ ਆਮ ਆਦਮੀ ਪਾਰਟੀ ਦਾ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਿਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਇੱਕ ਸਮਾਨ ਸਾਰੇ ਸਮਾਜ ਨੂੰ ਲੈ ਕੇ ਚੱਲਦੀ ਹੈ, ਸਾਰੀ ਜਾਤੀਆਂ ਨੂੰ। ਦੇਖੋ, ਅੱਜ ਤੱਕ ਇੰਨੇ ਟਾਈਮ ਹੋ ਗਿਆ ਸੀ ਦੇਖਿਆ ਨਹੀਂ, ਸਾਡੀ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਇਹਨਾਂ ਨੇ ਹਰ ਦਫ਼ਤਰ 'ਚ ਕੰਪਲਸਰੀ ਕੀਤੀ ਹੈ ਜੀ। ਪਹਿਲੇ ਦੇਖਿਆ ਸੀ ਲੀਡਰ ਜੀ ਨੇ ਬਾਬਾ ਸਾਹਿਬ ਦਾ ਨਾਮ ਲਿਆ। ਫਿਰ ਇਹਨਾਂ ਦਾ ਜੋ ਗਰੀਬ ਜਨਤਾ ਵਾਸਤੇ ਜਿਹੜੇ ਕੰਮ ਕਰ ਰਹੇ ਹੈ, ਇਹ ਬਹੁਤ ਵਧੀਆ ਲੱਗੇ ਮੈਨੂੰ ਸਾਰਾ। ਤੇ ਮੈਂ ਕਾਫੀ ਟਾਈਮ ਤੋਂ ਮਤਲਬ ਕਿ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਤਾਂ ਆਪ ਨੂੰ ਕਹਿ ਨਹੀਂ ਗਿਆ, ਮੈਂ ਆਪਦੀ ਮਰਜ਼ੀ ਨਾਲ ਇਹ ਪਾਰਟੀ ਜੁਆਇਨ ਕੀਤੀ ਹੈ ਜੀ।
ਤੁਹਾਨੂੰ ਨਾਰਾਜ਼ਗੀ ਵੀ ਹੈ ਕੋਈ, ਜਿਹੜੀ ਪਾਰਟੀ ਨਾਲ ਸੀਗੇ, ਤੁਹਾਨੂੰ ਐਮਸੀ ਬਣਾਇਆ ਸੀ, ਉਹਨਾਂ ਨਾਲ ਕੋਈ ਨਾਰਾਜ਼ਗੀ?
ਨਾਰਾਜ਼ਗੀ ਨਹੀਂ ਜੀ। ਉਹਨਾਂ, ਦੇਖੋ, ਰਾਜਾ ਵੜਿੰਗ ਜੀ ਨੇ ਮੈਨੂੰ ਮੌਕਾ ਦਿੱਤਾ, ਟਿਕਟ ਦਿੱਤੀ ਤੇ ਮੈਨੂੰ ਮਹੱਲੇ 'ਚ ਵੀ ਬਹੁਤ ਪਿਆਰ ਮਿਲਿਆ ਸਾਰਿਆਂ ਨੇ।
ਅੱਡੇ ਹੱਥ ਲਿਆ, ਮਗਰ ਪਹਿਲ ਦਿੱਤੀ ਸਰ। ਨਾਰਾਜ਼ਗੀ ਦੀ ਕੋਈ ਗੱਲ ਨਹੀਂ, ਬਸ ਉਹਨਾਂ ਦੇ ਗੱਲ ਇਹ ਮੈਨੂੰ ਸਹੀ ਨਹੀਂ ਲੱਗੀ ਪਾਰਟੀ ਦੀ ਸਾਡੀ ਉਸ ਟਾਈਮ। ਦੇਖੋ, ਸਾਡੇ ਪ੍ਰਧਾਨ ਨੇ ਬਿੰਟਾ ਅਰੋੜਾ ਜੀ, ਉਹ ਵੀ ਵਧੀਆ ਇਨਸਾਨ ਹੈ ਇੱਕ, ਪਰ ਹੁਣ ਮੈਂ ਕੁਝ 6 ਮਹੀਨੇ ਸਾਲ ਤੋਂ ਦੇਖ ਰਿਹਾ ਵੀ ਉਹਨਾਂ ਦੇ ਸਾਨੂੰ, ਸਾਡੇ ਸਮਾਜ ਨੂੰ ਜਾਂ ਜਿੰਨੇ ਵੀ ਸਾਡੇ ਐਸਸੀ ਭਾਈਚਾਰੇ ਦੇ ਐਮਸੀ ਹੈਗੇ ਆ, ਉਹਨਾਂ ਦਾ ਬੇਰੁਖੀ ਦਾ ਇੱਕ ਦੇਖਣ ਨੂੰ ਮਿਲਿਆ, ਬੇਰੁਖੀ ਜਿਹੀ ਹੋ ਗਈ ਸਾਡੇ ਨਾਲ। ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਕਿਉਂ ਕਰ ਰਹੇ ਇਦਾਂ ਇਹ।
ਇਹਦਾ ਮਤਲਬ ਇਸ ਕਰਕੇ ਹੀ ਤੁਸੀਂ ਪਾਰਟੀ ਛੱਡੀ?
ਹਾਂਜੀ, ਵੀ ਸਾਨੂੰ ਦੇਖੋ, ਜਿੰਨਾ ਮਾਨ ਸਨਮਾਨ ਚਾਹੀਦਾ ਉਹ ਮਿਲ ਨਹੀਂ ਰਿਹਾ ਸੀ।
ਐਮਸੀ ਸਾਹਿਬ,
ਸਾਨੂੰ ਇੱਕ ਅੱਡ ਕੈਟਾਗਰੀ 'ਚ ਬਿਠਾਤਾ ਇਹਨਾਂ ਨੇ।
ਜੇ ਦੁਬਾਰਾ ਬੁਲਾਣ ਆਉਂਦੇ ਆ ਤਾਂ ਫਿਰ ਕੀ ਉੱਧਰ ਜਾਓਗੇ ਤੁਸੀਂ?
ਨਹੀਂ ਜੀ।
ਤੁਸੀਂ ਨਾਲੇ ਕਹਿੰਦੇ ਕੋਈ ਇਨਸਾਨ ਵਧੀਆ ਵਧੀਆ ਬੰਦੇ ਆ ਜੀ, ਫਿਰ ਉਹ ਦੋ ਨੀਤੀ ਕਿਸ ਤਰ੍ਹਾਂ?
ਨਹੀਂ, ਦੇਖੋ, ਇਨਸਾਨ ਵਧੀਆ, ਲੜਾਈ ਇਨਸਾਨ ਨਾਲ ਨਹੀਂ ਹੁੰਦੀ, ਲੜਾਈ ਵਿਚਾਰਾਂ ਦੀ ਹੈ ਜੀ। ਉਹਨਾਂ ਨੂੰ ਮੇਰੇ ਵਿਚਾਰ ਹੁਣ ਨਹੀਂ ਮਿਲ ਰਹੇ, ਕਿਉਂਕਿ ਦੇਖੋ, ਮੈਂ ਸਮਾਜ ਵਾਸਤੇ ਕੰਮ ਕਰਨਾ ਚਾਹੁੰਦਾ ਤੇ ਮੈਂ ਇਸੇ ਲਈ ਅੱਗੇ ਆਇਆ ਸੀ। ਮੇਰਾ ਬੈਕਗ੍ਰਾਉਂਡ ਤਾਂ ਇੱਕ ਟੀਚਰ ਦਾ ਹੈ, ਪਰ ਮੈਂ ਪਾਰਟੀ ਜੁਆਇਨ ਤਾਂ ਹੀ ਕੀਤੀ, ਮੈਂ ਕਿਹਾ ਕੋਈ ਸਮਾਜ ਵਾਸਤੇ ਕੁਝ ਨਾ ਕੁਝ ਇਹੋ ਜਿਹਾ ਕੀਤਾ ਜਾਵੇ ਜਿਹਦੇ ਵਿੱਚ ਵੀ ਆਪਾਂ ਭਲਾ ਕਰ ਸਕੀਏ ਗਰੀਬ ਲੋਕਾਂ ਦਾ।
ਮੈਂ ਜੀ, ਪ੍ਰੇਮ ਕੁਮਾਰ ਜੀ ਮੌਜੂਦਾ ਐਮਸੀ ਹੈ ਜੀ, ਤੁਹਾਡੇ ਵਿੱਚ ਰਲੇ ਹੈ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਭਰਾ ਨੂੰ, ਪ੍ਰੇਮ ਕੁਮਾਰ ਜੀ ਜੋ ਐਮਸੀ ਨੇ ਵਾਰਡ ਨੰਬਰ 14 ਦੇ, ਅੱਜ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਤੋਂ ਖੁਸ਼ ਹੋ ਕੇ ਅੱਜ ਇਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਤਾਂ ਮੈਂ ਇਹਨਾਂ ਨੂੰ ਸਾਡੇ ਪਰਿਵਾਰ 'ਚ ਸ਼ਾਮਲ ਹੋਣ ਤੇ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਰੁਤਬਾ ਦੇ ਮੁਤਾਬਕ ਤੁਹਾਡਾ ਪੂਰਾ ਮਾਣ ਸਤਿਕਾਰ ਇਸ ਪਾਰਟੀ 'ਚ ਹੋਏਗਾ ਔਰ ਅਸੀਂ ਰਲ ਕੇ ਅੱਜ ਪੂਰੇ ਗਿੱਦੜਬਾਹੇ ਲਈ, ਸਮਾਜ ਲਈ ਔਰ ਪੰਜਾਬ ਲਈ ਕੰਮ ਕਰਾਂਗੇ। ਦਬਿਸ਼ ਵਾਲੀ ਤਾਂ ਪਾਰਟੀ ਹੈ ਹੀ ਨਹੀਂ ਆ। ਇਸ ਗੱਲ ਦੇ ਤੁਸੀਂ ਕੁਲਦੀਪ ਜੀ ਗਵਾਹ ਹੋ। ਜੇ ਕਿਤੇ ਦਬਿਸ਼ ਵਾਲੇ ਹੁੰਦੇ ਤਾਂ ਹੁਣ ਨੂੰ 10-10, 15-15 ਪਰਚੇ ਇੱਕ ਦੂਜੇ ਤੇ ਹੋਏ ਹੁੰਦੇ। ਤਾਂ ਇਸ ਗੱਲ ਦੀ ਤੁਸੀਂ ਹਾਮੀ ਭਰੋਗੇ ਮੈਨੂੰ ਲੱਗਦਾ। ਕਿਸੇ ਤੇ ਵੀ ਕੋਈ ਨਜਾਇਜ਼, ਇੱਕ ਮੋਟੀਵੇਸ਼ਨ ਜ਼ਰੂਰ ਆ, ਕੰਮ ਕਰਨ ਦਾ ਤਰੀਕਾ, ਹਰ ਦਿਨ ਪਰਿਵਾਰ 'ਚ ਵਾਧਾ ਹੋ ਰਿਹਾ ਆਮ ਆਦਮੀ ਪਾਰਟੀ ਦੇ। ਤਾਂ ਚੰਗੇ ਚੰਗੇ ਬੰਦੇ ਜਿਹੜੇ ਸਮਾਜ ਲਈ ਕੰਮ ਕਰਦੇ ਨੇ, ਜੋ ਰਾਜਨੀਤੀ 'ਚ ਕੰਮ ਕਰਦੇ ਨੇ, ਚੰਗਾ ਕੰਮ ਕਰਦੇ ਨੇ, ਉਹ ਪਾਰਟੀ ਨਾਲ ਜੁੜ ਰਹੇ ਨੇ। ਔਰ ਤੁਸੀਂ ਦੇਖੋ, ਸਭ ਤੋਂ ਛੋਟੀ ਉਮਰ ਦੀ ਪਾਰਟੀ ਦਾ ਇਤਿਹਾਸ ਹੈ ਕਿ ਸਭ ਤੋਂ ਛੋਟੀ ਉਮਰ ਦੀ ਪਾਰਟੀ ਨੈਸ਼ਨਲ ਪਾਰਟੀ ਬਣੀ ਹੈ। ਉਹਦਾ ਕਾਰਨ ਇਹ ਹੀ ਹੈ ਕਿ ਕੰਮ ਕਰਨ ਦੇ ਤਰੀਕੇ ਨੂੰ ਲੋਕੀ ਅਡਾਪਟ ਕਰ ਰਹੇ, ਦਬਾਅ ਦੀ ਵਾਲੀ ਕੋਈ ਗੱਲ ਨਹੀਂ।